ਇਸ ਵੇਲੇ ਦੀ ਵੱਡੀ ਖਬਰ ਪੰਜਾਬ ਦੀ ਸਿਆਸਤ ਦੇ ਨਾਲ ਜੁੜੀ ਹੋਈ ਹੈ। ਲੋਕ ਸਭਾ ਚੋਣਾਂ ਦਾ ਆਗਾਜ਼ ਹੋ ਚੁੱਕਿਆ ਤੇ ਲੋਕਾਂ ਨੂੰ ਸੰਬੋਧਨ ਕਰਦੇ ਹੋਏ ਵੱਖੋ ਵੱਖ ਆਗੂਆਂ ਵੱਲੋਂ ਇੱਕ ਦੂਜਿਆਂ ਤੇ ਸ਼ਬਦੀ ਵਾਰ ਕੀਤੇ ਜਾ ਰਹੇ ਨੇ ਤੇ ਪੰਜਾਬ ਦੇ ਕੈਬਨਿਟ ਮੰਤਰੀ Laljit Singh Bhullar ਹੋਣਾ ਵੱਲੋਂ ਪੱਟੀ ਤੇ ਇੱਕ ਰੈਲੀ ਨੂੰ ਸੰਬੋਧਨ ਕਰਦਿਆਂ, ਲੋਕਾਂ ਨੂੰ ਐਡਰੈਸ ਕਰਦਿਆਂ ਕੁਝ ਇਹੋ ਜਿਹੇ ਸ਼ਬਦ ਬੋਲੇ ਗਏ ਜਿਨੇ ਇੱਕ ਪੰਜਾਬ ਦੇ ਵਿੱਚ ਨਵਾਂ ਵਿਵਾਦ ਤੇ ਇੱਕ ਚਰਚਾ ਛੇੜ ਦਿੱਤੀ ਹੈ। ਲਾਲਜੀਤ ਭੁੱਲਰ ਹੋਣਾ ਵੱਲੋਂ ਇੱਕ ਜਾਤੀ ਸੂਚਕ ਸ਼ਬਦ ਜਿਹੜੇ ਨੇ ਉਹ ਬੋਲੇ ਗਏ, ਜਿਸ ਤੋਂ ਬਾਅਦ ਇਲੈਕਸ਼ਨ ਕਮਿਸ਼ਨ ਨੂੰ ਸ਼੍ਰੋਮਣੀ ਅਕਾਲੀ ਦਲ ਵੱਲੋਂ ਕੰਪਲੇਂਟ ਦਰਜ ਕਰਵਾਈ ਗਈ ਹੈ। ਜਿਹੜਾ ਐਕਸ਼ਨ ਆ ਉਹ ਲਿਆ ਜਾਵੇ ਲਾਲਜੀਤ ਭੁੱਲਰ ਹੋਣਾ ਤੇ। ਦੱਸ ਦਈਏ ਕਿ ਪੰਜਾਬ ਵਿੱਚ ਲਗਾਤਾਰ ਇੱਕ ਦੂਜੇ ਤੇ ਤਿੱਖੇ ਨਿਸ਼ਾਨੇ ਜਿਹੜੇ ਨੇ ਲੀਡਰਾਂ ਵੱਲੋਂ ਸਾਧੇ ਜਾਂਦੇ ਨੇ, ਪਰ ਜਿਹੜੇ ਇਹੋ ਜਿਹੇ ਸ਼ਬਦ ਇਸਤੇਮਾਲ ਕਰਨੇ ਨੇ, ਪਾਰਟਿਕੂਲਰੀ ਜੇ ਆਪਾਂ ਗੱਲ ਕਰੀਏ ਲਾਲਜੀਤ ਭੁੱਲਰ ਹੋਣਾ ਦੀ, ਤਾਂ ਉਹਨਾਂ ਨੇ ਵੀ ਇਹ ਗੱਲ ਆਖੀ ਹੈ ਵੀ ਮੈਂ ਕਿਸੇ ਭਾਈਚਾਰੇ ਨੂੰ ਜਾਂ ਕਿਸੇ ਪਾਰਟਿਕੂਲਰ ਧਰਮ ਨੂੰ ਜਾਂ ਕਿਸੇ ਵੀ ਉਹਨੂੰ ਮੈਂ ਸਮੂਹ ਨੂੰ ਠੇਸ ਨਹੀਂ ਸੀ ਪਹੁੰਚਾਉਣਾ ਚਾਹੁੰਦਾ। ਇਹ Harminder Singh ਗਿੱਲ ਹੋਣਾ ਦਾ ਜ਼ਿਕਰ ਜ਼ਰੂਰ ਕੀਤਾ ਉਹਨਾਂ ਨੇ। ਉਹ ਕਹਿੰਦੇ ਵੀ ਮੈਂ ਜਿਹੜੇ ਇਹ ਸ਼ਬਦ ਜਾਂ ਜੋ ਮੈਂ ਟਿੱਪਣੀ ਕੀਤੀ ਹੈ ਇਹ Harminder Singh ਗਿੱਲ ਹੋਣਾ ਦੇ ਬਾਬਤ ਕੀਤੀ ਹੈ। ਤੇ ਜਿਸ ਤੋਂ ਬਾਅਦ Harminder Singh ਗਿੱਲ ਹੋਣਾ ਵੀ ਆਪਣੀ ਸੋਸ਼ਲ ਮੀਡੀਆ ਪੇਜ ਤੋਂ ਲਾਈਵ ਹੋ ਕੇ ਇਸ ਗੱਲ ਦਾ ਜਵਾਬ ਦੇ ਰਹੇ ਨੇ। ਉਹਨਾਂ ਨੇ ਵੀ ਇਹ ਗੱਲ ਆਖੀ ਵੀ ਲਾਲਜੀਤ ਸਿਆਂ, ਮੈਨੂੰ ਤੇਰੀ ਸੋਚ ਤੇ ਅਫਸੋਸ ਤੇ ਤਰਸ ਆ ਰਿਹਾ। ਇਹੋ ਜਿਹੇ ਸ਼ਬਦ ਜਿਹੜੇ ਪਲਟਵਾਰ ਹੈ, ਜਿਹੜਾ ਜਵਾਬ ਹੈ ਉਹ Harminder Singh ਗਿੱਲ ਹੋਣਾ ਨੇ ਦਿੱਤਾ। ਪਰ ਲਾਲਜੀਤ ਭੁੱਲਰ ਹੋਣਾ ਵੱਲੋਂ ਇਹੋ ਜਿਹੀ ਸ਼ਬਦਾਵਲੀ ਯੂਜ਼ ਕਰਨਾ, ਮੈਂ ਦਰਸ਼ਕਾਂ ਦੀ ਵੀ ਰਾਏ ਜ਼ਰੂਰ ਲੈਣੀ ਚਾਹੂੰਗਾ ਵੀ ਕਮੈਂਟਾਂ ਦੇ ਜ਼ਰੀਏ ਆਪਣੀ ਰਾਏ ਜ਼ਰੂਰ ਦਿਓ ਵੀ ਲੋਕਾਂ ਨੂੰ ਐਡਰੈਸ ਕਰਦੇ ਹੋਏ ਇਹੋ ਜਿਹੇ ਸ਼ਬਦ ਯੂਜ਼ ਕਰਨਾ ਕੀ ਉਹ ਜਾਇਜ਼ ਨੇ, ਜਾਇਜ਼ ਮੰਨੇ ਜਾ ਸਕਦੇ ਨੇ ਜਾਂ ਉਹ ਗਲਤ ਨੇ। ਸੋ ਤੁਹਾਨੂੰ ਦਿਖਾ ਰਹੇ ਹਾਂ ਲਾਈਵ ਤਸਵੀਰਾਂ ਤੇ ਉਹਨਾਂ ਤੋਂ ਵੀ ਪਹਿਲਾਂ ਇੱਕ ਵਾਰ ਲਾਲਜੀਤ ਭੁੱਲਰ ਹੋਣਾ ਦੀ ਗੱਲਬਾਤ ਆ ਜਿਹੜੀ ਉਹ ਜ਼ਰੂਰ ਸੁਣਾ ਦਿੰਦੇ ਹਾਂ ਤੁਹਾਨੂੰ।
ਪੱਟੀ ਮਾਹੀ ਪੈਲਸ ਦੇ ਵਿੱਚ ਜੋ ਗੱਲਾਂ ਬਾਤਾਂ ਹੋਈਆਂ, ਉਹ ਮੈਂ ਸਾਬਕਾ ਐਮਐਲਏ ਜਿਹੜਾ ਕਾਂਗਰਸ ਦਾ Harminder Singh ਗਿੱਲ ਨੂੰ ਕਹੀਆਂ। ਉਹਦੇ ਵਿੱਚ ਮੇਰੇ ਭਰਾ ਨੇ, ਬਰਾਦਰੀਆਂ ਜਿੰਨੀਆਂ ਵੀ ਆ, ਸਾਰੇ ਮੇਰੇ ਭਰਾ ਮੇਰੇ ਪਰਿਵਾਰਾਂ ਦੀ ਤਰ੍ਹਾਂ ਹੈ। ਤੇ ਮੈਂ ਜੋ ਗੱਲ ਕਹੀ ਆ ਉਹ ਸਾਬਕਾ ਐਮਐਲਏ Harminder Singh ਗਿੱਲ ਨੂੰ ਕਹੀ, ਕਿਸੇ ਬਰਾਦਰੀ ਨੂੰ ਨਹੀਂ ਕਹੀ। ਤੇ ਜੇ ਕਿਸੇ ਨੂੰ ਲੱਗਦਾ ਮੇਰੇ ਭਰਾ ਨੂੰ, ਕਿਸੇ ਬਰਾਦਰੀ ਨੂੰ ਠੇਸ ਪਹੁੰਚੀ ਆ ਜਾਂ ਕਿਸੇ ਨੂੰ ਲੱਗਦਾ ਵੀ ਸਾਨੂੰ ਕਿਹਾ, ਤੇ ਮੈਂ ਸਿਰ ਨਵਾ ਕੇ ਮਾਫੀ ਮੰਗਦਾ।
ਮੇਰਾ ਕੋਈ ਮਕਸਦ ਨਹੀਂ ਸੀ ਕਿਸੇ ਨੂੰ ਠੇਸ ਪਹੁੰਚਾਉਣ ਦਾ। ਇਹ ਲਗਭਗ ਇੱਕ ਸਾਲ ਹੋ ਗਿਆ ਸੀ, ਇਹ ਸਾਬਕਾ ਐਮਐਲਏ ਸਾਡੇ ਕਦੀ ਮੇਰੇ ਬੱਚਿਆਂ ਬਾਰੇ, ਕਦੀ ਮੇਰੇ ਬਾਰੇ ਨਜਾਇਜ਼ ਗੱਲਾਂ, ਜਿਹੜੀ ਕੋਈ ਗੱਲ ਹੈਗੀ ਨਹੀਂ ਉਹ ਗੱਲਾਂ ਐਵੇਂ ਨਜਾਇਜ਼ ਕਰਦਾ ਸੀ। ਤੇ ਅਸਲ 'ਚ ਇਹਨੂੰ ਪੱਟੀ 'ਚ ਇਦਾਂ ਕਹਿੰਦੇ ਆ ਤਾਂ ਮੇਰੇ ਕੋਲ ਜਜ਼ਬਾਤੀ ਹੋ ਕੇ ਉਹ ਗੱਲਾਂ ਮੂੰਹੋਂ ਨਿਕਲ ਗਈਆਂ, ਪਰ ਮੈਂ ਫੇਰ ਹੱਥ ਜੋੜ ਕੇ ਮਾਫੀ ਮੰਗਦਾ ਆਪਦੇ ਭਰਾਵਾਂ ਤੋਂ। ਐਸਸੀ ਬਰਾਦਰੀਆਂ, ਬੀਸੀ ਬਰਾਦਰੀਆਂ, ਜਨਰਲ ਬਰਾਦਰੀਆਂ, ਜਿੰਨੇ ਵੀ ਭਾਈਚਾਰਿਆਂ ਦੇ ਭੈਣ ਭਰਾ ਨੇ, ਲੋਕ ਨੇ, ਮੇਰੇ ਪਰਿਵਾਰਾਂ ਦੀ ਤਰ੍ਹਾਂ ਨੇ। ਜੇ ਕਿਸੇ ਨੂੰ ਠੇਸ ਪਹੁੰਚੀ ਆ ਤੇ ਮੈਂ ਉਹਦੇ ਲਈ ਸਿਰ ਨਿਵਾ ਕੇ ਤੁਹਾਡੇ ਅੱਗੇ ਸਿਰ ਨਿਵਾਉਣਾ ਤੇ ਮਾਫੀ ਮੰਗਦਾ। ਇਸ ਗੱਲ ਨੂੰ ਆਪਾਂ ਇੱਥੇ ਹੀ ਛੱਡ ਦਈਏ, ਇਸ ਗੱਲ ਨੂੰ ਇੱਥੇ ਹੀ ਮੁਕਾ ਦਈਏ। ਮੇਰਾ ਕਿਸੇ ਨੂੰ ਠੇਸ ਪਹੁੰਚਾਉਣ ਦਾ ਕੋਈ ਮਕਸਦ ਨਹੀਂ ਸੀ। ਧੰਨਵਾਦ ਜੀ।
ਸੋਸ਼ਲ ਮੀਡੀਆ ਪਲੇਟਫਾਰਮ ਤੇ ਲਾਲਜੀਤ ਭੁੱਲਰ ਹੋਣਾ ਦੇ ਬਿਆਨ ਨੇ ਜਿਹੜੇ ਉਹ ਤੁਸੀਂ ਸੁਣ ਲਏ ਨੇ। ਹੱਥ ਜੋੜ ਕੇ ਮਾਫੀ ਜ਼ਰੂਰ ਮੰਗੀ ਹੈ ਉਹਨਾਂ ਨੇ, ਪਰ ਉਹਨਾਂ ਨੇ ਇਹ ਵੀ ਗੱਲ ਆਖੀ ਹੈ ਵੀ ਜਿਹੜੀ ਮੈਂ ਸ਼ਬਦਾਵਲੀ ਯੂਜ਼ ਕੀਤੀ ਹੈ ਇਹ Harminder Singh ਗਿੱਲ ਹੋਣਾ ਨੂੰ ਨਜ਼ਰ ਦੇ ਵਿੱਚ ਰੱਖ ਕੇ ਜਾਂ ਉਹਨਾਂ ਤੇ ਕਿਹੜਾ ਤਿੱਖਾ ਨਿਸ਼ਾਨਾ ਹੈ ਲਾਲਜੀਤ ਭੁੱਲਰ ਹੋਣਾ ਨੇ ਸਾਧਿਆ ਸੀ, ਜਿਸ ਤੋਂ ਬਾਅਦ Harminder Singh ਗਿੱਲ ਹੋਣੀ ਵੀ ਜਿਹੜੇ ਆਪਣੀ ਸੋਸ਼ਲ ਮੀਡੀਆ ਅਕਾਊਂਟ ਤੇ ਲਾਈਵ ਹੁੰਦੇ ਨੇ ਤੇ ਇਸ ਬਾਬਤ ਪੂਰੀ ਉਹ ਚਰਚਾ ਕਰਦੇ ਨੇ। ਸੋ ਇੱਕ ਵਾਰ ਦਰਸ਼ਕਾਂ ਨੂੰ ਉਹਨਾਂ ਦਾ ਜਿਹੜਾ ਪਲਟਵਾਰ ਆ ਜਾਂ ਉਹਨਾਂ ਨੇ ਜਿਹੜਾ ਜਵਾਬ ਦਿੱਤਾ ਉਹ ਵੀ ਸੁਣਾ ਦਿੰਦੇ ਆ।
ਆ ਦੋਸਤੋ, ਅੱਜ ਆਮ ਆਦਮੀ ਪਾਰਟੀ ਦੇ ਖਡੂਰ ਸਾਹਿਬ ਹਲਕੇ ਤੋਂ ਉਮੀਦਵਾਰ ਸਰਦਾਰ Laljit Singh Bhullar ਨੇ ਇੱਕ ਵਰਕਰਜ਼ ਮੀਟਿੰਗ ਵਿੱਚ ਮੇਰੇ ਖਿਆਲ ਦੇ ਵਿੱਚ ਰਾਜਨੀਤੀ ਦੀਆਂ ਗੱਲਾਂ ਘੱਟ ਕੀਤੀਆਂ ਨੇ ਤੇ ਬਹੁਤ ਹੌਲੇ ਕਿਸਮ ਦੀਆਂ ਹੌਲੀਆਂ ਗੱਲਾਂ ਜ਼ਿਆਦੀਆਂ ਕੀਤੀਆਂ ਨੇ। ਮੇਰੇ ਤੇ ਕੋਈ ਇਲਜ਼ਾਮ ਪੋਲੀਟੀਕਲ ਲਾਵੇ, ਮੈਨੂੰ ਕੋਈ ਇਤਰਾਜ਼ ਨਹੀਂ, ਪਰ ਇੰਨੇ ਹਲਕੇ ਪੱਧਰ ਦੀ ਬਿਆਨਬਾਜ਼ੀ ਮੈਂ ਅੱਜ ਤੱਕ ਆਪਣੇ ਰਾਜਨੀਤਿਕ ਜੀਵਨ ਵਿੱਚ ਕਿਸੇ ਨੂੰ ਆਪਣੇ ਪੋਲੀਟੀਕਲ ਵਿਰੋਧੀਆਂ ਬਾਰੇ ਇਸ ਤਰ੍ਹਾਂ ਗੱਲਾਂ ਕਰਦੇ ਨਹੀਂ ਸੁਣਿਆ। ਇੰਨੀ ਘਟੀਆ ਗੱਲ, ਪਤਾ ਨਹੀਂ ਕੀ ਕਿਸ ਗੱਲ ਦਾ ਗੁੱਸਾ ਆ, ਕਿਸ ਗੱਲ ਦਾ ਵਹਿਮ ਆ। ਇਹਨਾਂ ਗੱਲਾਂ ਨਾਲ ਮੇਰਾ ਖਿਆਲ ਦੇ ਵਿੱਚ ਜੇ ਲਾਲਜੀਤ ਸਿਆਂ ਤੇਰੀਆਂ ਵੋਟਾਂ ਵੱਧਦੀਆਂ ਹੋਣ ਤੇ ਜੰਮ ਜੰਮ ਕੇ ਮੈਨੂੰ ਰੋਜ਼ ਗਾਲਾਂ ਕੱਢਿਆ ਕਰ, ਮੇਰੇ ਪਰਿਵਾਰ ਬਾਰੇ ਜਿੰਨਾ ਤੂੰ ਚਿੱਕੜ ਉਛਾਲਣਾ ਉਛਾਲ ਲਾ, ਮੈਨੂੰ ਕਿਸੇ ਕਿਸਮ ਦੀ ਪਰਵਾਹ ਨਹੀਂ। ਪਰ ਮੈਂ ਇੱਕ ਬੇਨਤੀ ਕਰਾਂ ਕਿ ਪੱਟੀ ਹਲਕੇ ਦੇ ਲੋਕ ਤੇਰੀਆਂ ਉਹਨਾਂ ਗੱਲਾਂ ਨੂੰ ਯਾਦ ਕਰਦੇ ਨੇ ਜਦੋਂ ਤੂੰ ਕਿਹਾ ਸੀ ਕਿ ਮੈਂ ਅਗਲੀ ਵਾਰੀ ਵੋਟਾਂ ਤਾਂ ਲੈਣ ਆਉਂਗਾ, ਪਹਿਲਾਂ ਕੰਮ ਕਰੂੰਗਾ। ਕੰਮ ਕਰਕੇ ਦਿਖਾ ਨਾ। ਮੇਰੀ ਜਾਤੀ ਵਿਰੋਧਤਾ ਕਰਨ ਦੀ ਬਜਾਏ ਤੂੰ ਛੱਡ ਗੱਲ ਨੂੰ। ਮੇਰੇ ਕਿਰਦਾਰ ਬਾਰੇ, ਮੇਰੇ ਪਰਿਵਾਰ ਦੇ ਕਿਰਦਾਰ ਬਾਰੇ, ਮੇਰੀ ਘਰਵਾਲੀ ਦੇ ਕਿਰਦਾਰ ਬਾਰੇ ਲੋਕ ਪਿਛਲੇ ਤੀਹਾਂ ਪੈਂਤੀਆਂ ਸਾਲਾਂ ਤੋਂ ਜਾਣਦੇ ਆ। ਮੈਂ ਇਸ ਇਲਾਕੇ ਵਿੱਚ ਸੱਤ, ਅੱਠ, ਨੌ ਇਲੈਕਸ਼ਨਾਂ ਲੜੀਆਂ, ਕੁਝ ਹਰੀਆਂ ਕੁਝ ਜਿੱਤੀਆਂ ਨੇ, ਔਰ ਮੇਰੇ ਕਿਰਦਾਰ ਬਾਰੇ ਲੋਕ ਚੰਗੀ ਤਰ੍ਹਾਂ ਜਾਣਦੇ ਆ। ਗੱਲ ਇਸ ਗੱਲ ਦੀ ਸੀ ਕਿ ਜੇ ਕਾਂਗਰਸ ਸਰਕਾਰ ਵੇਲੇ ਵਿਕਾਸ ਹੋਇਆ ਤੇ ਮੈਂ ਵਿਕਾਸ ਦੀਆਂ ਗੱਲਾਂ ਕਰਦਾ। ਮੈਂ ਨਾ ਤਾਂ ਜਾਤੀ ਤੌਰ ਤੇ ਕਦੇ ਤੇਰੇ ਬਾਰੇ ਗੱਲ ਕੀਤੀ, ਨਾ ਜਾਤੀ ਤੌਰ ਤੇ ਤੇਰੇ ਕਦੇ ਪਰਿਵਾਰ ਦੀ ਗੱਲ ਕੀਤੀ, ਨਾ ਤੇਰੇ ਘਰਵਾਲੀ ਬਾਰੇ ਗੱਲ ਕੀਤੀ। ਮੈਂ ਤਾਂ ਕਰਦਾ ਹੀ ਨਹੀਂ। ਮੈਂ ਤਾਂ ਸਿਰਫ ਇਹ ਗੱਲ ਪੁੱਛਦਾ ਵਾਂ ਕਿ ਸਰਦਾਰ ਜੀ ਵਿਕਾਸ ਕਿੱਥੇ ਹੈ, ਕੰਮ ਕਿੱਥੇ ਹੈ? ਜਿਹੜੀਆਂ ਗੱਲਾਂ ਕਰਕੇ ਲੋਕਾਂ ਨੇ ਤੁਹਾਨੂੰ ਚੁਣਿਆ ਸੀ, ਵੋਟਾਂ ਪਾਈਆਂ ਸੀ, ਐਮਐਲਏ ਬਣਾਇਆ, ਮੰਤਰੀ ਬਣਾਇਆ, ਡਬਲ ਮੰਤਰੀ ਤੁਸੀਂ ਕਹਿੰਦੇ ਹੋ, ਕਿ ਆਪਾਂ ਉਹਦੇ ਵਾਸਤੇ ਲੋਕਾਂ ਦਾ ਕੀ ਸਵਾਰਿਆ?
ਹਲਕੇ ਦਾ ਕੀ ਸਵਾਰਿਆ? ਜਿਹੜੀਆਂ ਤੁਸੀਂ ਅੱਜ ਹੋਸ਼ੀਆਂ ਗੱਲਾਂ ਕੀਤੀਆਂ ਨੇ, ਦੇਖੋ ਮੈਨੂੰ ਬਹੁਤ ਸਾਰੇ ਲੋਕ ਕਹਿੰਦੇ ਆ ਤੇ ਮਾਨਹਾਨੀ ਦਾ ਪਰਚਾ ਕਰਨਾ ਚਾਹੀਦਾ, ਮੈਂ ਨਹੀਂ ਕੋਈ ਕਰਨਾ। ਬੇਸ਼ੱਕ ਤੂੰ ਜੰਮ ਜੰਮ ਕੇ ਮੈਨੂੰ ਗਾਲਾਂ ਕੱਢ, ਮੈਂ ਇਹੋ ਜਿਹੀ ਘਟੀਆ ਰਾਜਨੀਤੀ ਨਹੀਂ ਕਰਦਾ। ਜੇ ਤੈਨੂੰ ਵੋਟਾਂ ਵੱਧਦੀਆਂ ਤੇਰੀਆਂ ਇਸ ਤਰੀਕੇ ਨਾਲ, ਤੇ ਮੇਰੇ ਖਿਆਲ ਦੇ ਵਿੱਚ ਜਿੰਨੀਆਂ ਮਰਜ਼ੀ ਮੈਨੂੰ ਗਾਲਾਂ ਕੱਢ, ਪਰ ਕਦੇ ਆਪਣੇ ਘਰ ਵਾਲਿਆਂ ਨੂੰ, ਆਪਣੀ ਘਰ ਦੀ ਨੂੰ ਪੁੱਛੀ, ਕਦੇ ਆਪਣੇ ਪਿਤਾ ਜੀ ਨੂੰ ਪੁੱਛੀ, ਕਦੇ ਭਰਾਵਾਂ ਨੂੰ, ਕਦੇ ਬੱਚਿਆਂ ਨੂੰ, ਕਦੇ ਆਪਣੇ ਦੋਸਤਾਂ ਨੂੰ ਜਾਂ ਸਾਥੀ ਐਮਐਲਏਆਂ ਨੂੰ ਜਾਂ ਸਰਪੰਚਾਂ ਨੂੰ ਜਾਂ ਕੌਂਸਲਰਾਂ ਨੂੰ ਪੁੱਛੀ ਕਿ ਜੋ ਤੂੰ ਅੱਜ ਬੋਲਿਆ ਉਹ ਸ਼ੋਭਾ ਦਿੰਦਾ ਹੈ? ਰਾਜਨੀਤੀ ਵਿੱਚ ਇਹਨਾਂ ਗੱਲਾਂ ਦੀ ਕਿਤੇ ਥਾਂ ਹੈਗੀ ਆ? ਕੀ ਜੋ ਅੱਜ ਬੋਲ ਕੇ ਤੂੰ ਕੀ ਸਾਬਤ ਕਰਨਾ ਚਾਹੁੰਦਾ? ਰਿਜ਼ਲਟ ਤਾਂ ਇੱਕ ਤਰੀਕ ਤੋਂ ਬਾਅਦ ਚਾਰ ਤਰੀਕ ਨੂੰ ਆ ਜਾਣਾ। ਦੇਖੋ, ਇੱਕ ਭੁਲੇਖਾ ਲੋਕਾਂ ਦੇ ਮਨ 'ਚ ਆ ਗਿਆ ਸੀਗਾ, ਲੋਕ ਬਦਲਾਅ ਦੇ ਚੱਕਰ ਵਿੱਚ ਫਸ ਗਏ, ਲੋਕਾਂ ਨੇ ਵੋਟਾਂ ਪਾਤੀਆਂ, ਲੋਕ ਅੱਜ ਪਛਤਾ ਰਹੇ ਨੇ। ਤੇ ਜਦੋਂ ਤੁਹਾਡੇ ਪੈਰਾਂ ਥੱਲੋਂ ਜ਼ਮੀਨ ਖਿਸਕ ਰਹੀ ਹੈ, ਉਸ ਖਿਸਕਣ ਕਰਕੇ ਤੇ ਅੱਜ ਗਾਲਾਂ ਕੱਢ ਕੇ ਤੁਹਾਡੀ ਜ਼ਮੀਨ ਤਾਂ ਨਹੀਂ ਬਚਣੀ। ਅੱਜ ਉਸ ਇਕੱਠ ਦੇ ਵਿੱਚ ਤੁਹਾਨੂੰ ਚਾਹੀਦਾ ਸੀ ਕਿ ਦੋ ਸਾਲਾਂ ਦਾ ਆਪਣਾ ਰਿਪੋਰਟ ਕਾਰਡ ਪੇਸ਼ ਕਰਦੇ, ਉੱਥੇ ਦੱਸਦੇ ਕਿ ਪੱਟੀ ਹਲਕੇ ਦੀਆਂ ਕਿੰਨੀਆਂ ਸੜਕਾਂ ਬਣਾਈਆਂ, ਕਿੰਨੇ ਦੀ ਰਿਪੇਅਰ ਕੀਤੀ ਹੈ, ਕਿੰਨੇ ਪ੍ਰੋਜੈਕਟ ਕੀਤੇ ਨੇ, ਜਿਹੜੀ ਲਾਅ ਯੂਨੀਵਰਸਿਟੀ ਪੱਟੀ 'ਚ ਬਣੀ ਉਹਦੇ ਵਾਸਤੇ ਕਿੰਨੇ ਪੈਸੇ ਰਿਲੀਜ਼ ਕਰਾਏ ਨੇ, ਕਿੰਨੀਆਂ ਪੰਚਾਇਤਾਂ ਨੂੰ ਗ੍ਰਾਂਟਾਂ ਦਿੱਤੀਆਂ ਨੇ, ਕਿਹੜੇ ਕਿਹੜੇ ਕੰਮ ਕੀਤੇ ਨੇ, ਹਸਪਤਾਲਾਂ ਵਿੱਚ ਡਾਕਟਰ ਕਿੰਨੇ ਪੂਰੇ ਕੀਤੇ ਨੇ, ਸਕੂਲਾਂ ਵਿੱਚ ਟੀਚਰ ਕਿੰਨੇ ਪੂਰੇ ਕੀਤੇ, ਇਹ ਰਿਪੋਰਟ ਕਾਰਡ ਦੇਣਾ ਚਾਹੀਦਾ ਸੀ। ਜੇ ਮੈਂ ਆਪਣੇ ਕਾਂਗਰਸ ਸਰਕਾਰ ਵੱਲੋਂ ਕੀਤੇ ਵਿਕਾਸ ਦੀਆਂ ਗੱਲਾਂ ਕਰਦਾ ਤੇ ਤੁਸੀਂ ਆਪਣੇ ਵਿਕਾਸ ਦੀਆਂ ਗੱਲਾਂ ਕਰਕੇ ਦਿਖਾਉਂਦੇ। ਮੇਰੀ ਮਾਰੀ ਹੋਈ ਲੀਕ ਨੂੰ ਤੁਸੀਂ ਵੱਡੀ ਲੀਕ ਮਾਰਦੇ। ਲੋਕ ਕਹਿੰਦੇ ਯਾਰ ਲਾਲਜੀਤ ਭੁੱਲਰ ਨੂੰ ਦੋ ਸਾਲ ਮਿਲ ਗਏ, ਮੈਂ ਤਾਂ ਇੱਕ ਯਾਰ ਮਾਮੂਲੀ ਐਮਐਲਏ ਸੀ, ਤੁਸੀਂ ਤੇ ਮੰਤਰੀ ਬਣੇ ਹੋ, ਫਿਰ ਪੰਚਾਇਤ ਮੰਤਰੀ ਬਣੇ ਹੋ, ਫਿਰ ਟਰਾਂਸਪੋਰਟ ਮੰਤਰੀ ਬਣੇ ਹੋ। ਕੀ ਟਰਾਂਸਪੋਰਟ ਮੰਤਰੀ ਬਣ ਕੇ ਹਰੀਕੇ ਦਾ ਬੱਸ ਸਟੈਂਡ ਜਾਂ ਹੋਰ ਲੋਕਾਂ ਦੀਆਂ ਮੰਗਾਂ ਪੂਰੀਆਂ ਹੋਈਆਂ? ਜਿਹੜੇ ਗਰੀਬ ਵਿਚਾਰੇ ਤੜਫਦੇ ਫਿਰਦੇ ਆ, ਕੋਈ ਮੁਲਾਜ਼ਮ ਅੱਜ ਤੱਕ ਜਿਹੜੇ ਸਸਪੈਂਡ ਹੋਏ ਬਹਾਲ ਕਰਾਇਆ? ਪੰਚਾਇਤ ਮੰਤਰੀ ਬਣ ਕੇ ਕਿਸੇ ਪਿੰਡ ਦੇ ਵਿਕਾਸ ਦੀ ਗਾਥਾ ਸ਼ੁਰੂ ਕੀਤੀ ਆ? ਹਾਲੇ ਤੱਕ ਤਾਂ ਪੂਣੀ ਨਹੀਂ ਵੱਟੀ। ਕਿਹੜੀਆਂ ਗੱਲਾਂ ਕਰਦੇ ਹੋ? ਇਹਨਾਂ ਗੱਲਾਂ ਨਾਲ ਦੇਖੋ ਮਨ 'ਚ ਬੰਦੇ ਨੂੰ ਗੁੱਸਾ ਜ਼ਰੂਰ ਆਉਂਦਾ ਹੈ। ਮੈਨੂੰ ਤੁਹਾਡੀਆਂ ਗੱਲਾਂ ਸੁਣ ਸੁਣ ਕੇ ਤੁਹਾਡੇ ਤੇ ਤਰਸ ਵੀ ਆਉਂਦਾ ਹੈ, ਅਫਸੋਸ ਵੀ ਆਉਂਦਾ ਕਿ ਤੁਸੀਂ ਕਿਹੜੇ ਰਾਹ ਤੇ ਤੁਰ ਪਏ ਹੋ। ਔਰ ਇਹਦੇ ਨਾਲ ਤੁਸੀਂ ਮੇਰਾ ਘੱਟ, ਤੁਸੀਂ ਆਪਣਾ ਸਰਦਾਰ ਜੀ ਜ਼ਿਆਦਾ ਜਲੂਸ ਕੱਢਿਆ।
ਸਾਬਕਾ ਵਿਧਾਇਕ Harminder Singh Gill ਹੋਣਾਂ ਦਾ ਜਿਹੜਾ ਪ੍ਰਤੀਕਰਮ ਹੈ ਇਸ ਮਾਮਲੇ ਨੂੰ ਲੈ ਕੇ, ਉਹ ਵੀ ਤੁਸੀਂ ਸੁਣ ਲਿਆ। ਸਾਡੇ ਸਹਿਯੋਗੀ ਰਿਪੋਰਟਰ ਖਡੂਰ ਸਾਹਿਬ ਤੋਂ ਸਾਡੇ ਨਾਲ ਜੁੜੇ ਹੋਏ ਨੇ, ਇੱਕ ਵਾਰ ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ ਇਸ ਮਾਮਲੇ ਦੇ ਬਾਰੇ, ਜਿਹੜੀ ਗਰਾਊਂਡ ਦੀ ਰਿਪੋਰਟ ਆ ਉਹ ਵੀ ਸਾਨੂੰ ਦੱਸਣਗੇ। ਮਾਨ ਸਿੰਘ, ਆਵਾਜ਼ ਆ ਰਹੀ ਹੈ ਜੀ?
ਜੀ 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 ਸਰ।
ਮਾਨ ਸਿੰਘ ਜੀ, ਇਹ ਜਿਹੜਾ ਮਸਲਾ ਹੋਇਆ ਹੈ, ਲਾਲਜੀਤ ਭੁੱਲਰ ਹੋਣੀ ਇੱਕ ਲੋਕਾਂ ਨੂੰ ਐਡਰੈਸ ਕਰ ਰਹੇ ਸੀ ਚੋਣ ਪ੍ਰਚਾਰ ਦੌਰਾਨ, ਰੈਲੀ ਦੌਰਾਨ ਉਹਨਾਂ ਨੇ ਇਹੋ ਜਿਹੇ ਸ਼ਬਦ ਬੋਲੇ ਤੇ ਜਿਸ ਤੋਂ ਬਾਅਦ ਗੱਲ ਹੈ ਜਿਹੜੀ ਉਹ ਇਲੈਕਸ਼ਨ ਕਮਿਸ਼ਨ ਤੱਕ ਪਹੁੰਚ ਗਈ ਹੈ, ਕੰਪਲੇਂਟ ਦਰਜ ਕੀਤੀ ਗਈ ਹੈ ਤੇ ਇੱਕ ਦੂਜੇ ਤੇ ਸ਼ਬਦੀ ਵਾਰ ਕੀਤੇ ਜਾ ਰਹੇ ਨੇ। ਕੀ ਮਸਲਾ ਹੈ ਸਾਰਾ?
ਇਹ ਜੀ ਚਰਨ ਕਮਲ ਜੀ, ਇਹਨਾਂ ਅਸਲ 'ਚ ਪੱਟੀ ਦੇ ਵਿੱਚ ਆਮ ਆਦਮੀ ਪਾਰਟੀ ਦੇ ਜਿਹੜੇ ਹਲਕਾ ਖਡੂਰ ਸਾਹਿਬ ਤੋਂ ਜਿਹੜੇ ਲੋਕ ਸਭਾ ਲਈ ਉਮੀਦਵਾਰ ਨੇ Laljit Singh Bhullar, ਸੋ ਉਹਨਾਂ ਵੱਲੋਂ ਇੱਕ ਜਿਹੜੀ ਲੋਕ ਮਿਲਣੀ ਕੀਤੀ ਜਾ ਰਹੀ ਸੀ ਪੱਟੀ ਵਿਖੇ।
ਜੀ, ਜੀ,
ਸੋ ਉਸ ਦੌਰਾਨ ਉਹਨਾਂ ਵੱਲੋਂ ਬੋਲਦਿਆਂ ਕੁਝ ਜਿਹੜੇ ਗਲਤ ਸ਼ਬਦਾਵਲੀ ਦਾ ਜਿਹੜਾ ਉਪਯੋਗ ਕੀਤਾ ਗਿਆ, ਜਿਸ ਦਾ ਕਿ ਜਿਹੜੀ ਨਾਲ ਦੀ ਨਾਲ ਜਿੱਥੇ ਵੀਡੀਓ ਜਿਹੜੀ ਉਹਨਾਂ ਦੀ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ, ਨਾਲ ਦੀ ਨਾਲ ਜਿਹੜਾ ਲੋਕਾਂ ਵੱਲੋਂ ਇਸ ਵੀਡੀਓ ਤੇ ਪ੍ਰਤੀ ਜਿਹੜਾ ਇਤਰਾਜ਼ ਵੀ ਜਤਾਇਆ ਗਿਆ। ਸੋ ਜਿਸ ਨੂੰ ਲੈ ਕੇ ਹਾਲਾਂਕਿ ਜਿਹੜੇ Laljit Singh Bhullar ਨੇ ਉਹਨਾਂ ਵੱਲੋਂ ਮਾਫੀ ਵੀ ਮੰਗ ਲਈ ਗਈ ਹੈ, ਪਰੰਤੂ ਫਿਰ ਵੀ ਇਹ ਜਿਹੜੀ ਹੈ ਵੀਡੀਓ ਜਿਹੜੀ ਉਹਨਾਂ ਵੱਲੋਂ ਸ਼ਬਦਾਵਲੀ ਜਿਹੜੀ ਉਸ ਚੋਣ ਜਿਹੜੀ ਹੈਗੀ ਆਪਣੀ ਲੋਕ ਮਿਲਣੀ ਉਸ ਦੌਰਾਨ ਜਿਹੜੀ ਉਹਨਾਂ ਵੱਲੋਂ ਸ਼ਬਦਾਵਲੀ ਜਿਹੜੀ ਵਰਤੀ ਗਈ ਹੈ, ਸੋ ਉਸ ਦੀ ਜਿਹੜੀ ਆ
ਕਿਹੜੇ ਸ਼ਬਦ ਕਿਹੜੇ ਸ਼ਬਦ ਕਿਹੜੇ ਸ਼ਬਦ ਮਾਨ ਸਿੰਘ ਜੀ ਬੋਲੇ ਉਹਨਾਂ ਨੇ? ਕਿਹੜੇ ਪਾਰਟਿਕੂਲਰ ਇੱਕ ਕਹਿ ਲਓ ਵੀ ਸਮਾਜ ਨੂੰ ਇਹਨਾਂ ਨੇ ਉਹ ਕਰਿਆ, ਠੇਸ ਪਹੁੰਚਾਈ ਹੈ?
ਇਹ ਬੋਲਦਿਆਂ ਜਿਹੜੇ ਆਪਣੇ ਇਹਨਾਂ ਨੇ ਜਦੋਂ ਆਪਣਾ ਭਾਸ਼ਣ ਦਿੱਤਾ, ਭਾਸ਼ਣ ਦੌਰਾਨ ਇਹਨਾਂ ਬੋਲਦਿਆਂ ਜਿਹੜੇ ਵੱਖ-ਵੱਖ ਜਾਤੀ ਜਾਤੀਆਂ ਨੂੰ ਜਿਹੜੇ ਆ ਉਹਨਾਂ ਖਿਲਾਫ ਜਿਹੜੀ ਟਿੱਪਣੀ ਕੀਤੀ ਆ, ਸੋ ਜਿਸ ਨੂੰ ਲੈ ਕੇ ਕਾਫੀ ਜਿਹੜਾ ਇਲਾਕੇ ਦੇ ਵਿੱਚ ਜਿਹੜੀ ਚਰਚਾ ਬਣੀ ਹੋਈ ਹੈ ਤੇ ਲੋਕਾਂ ਵੱਲੋਂ ਜਿਹੜਾ ਇਤਰਾਜ਼ ਜਤਾਇਆ ਜਾ ਰਿਹਾ। ਸੋ ਜਿਸ ਗੱਲ ਨੂੰ ਮੁੱਖ ਰੱਖਦਿਆਂ ਉਹਨਾਂ ਨੂੰ ਜਿਹੜੀ ਆ ਮਾਫੀ ਵੀ ਹਾਲਾਂਕਿ ਆਪਣੇ ਸੋਸ਼ਲ ਮੀਡੀਆ ਪੇਜ ਤੇ ਉਹਨਾਂ ਲਾਈਵ ਹੋ ਕੇ ਮਾਫੀ ਮੰਗ ਲਈ ਆ, ਪਰੰਤੂ ਫਿਰ ਵੀ ਜਿਹੜੀ ਆ ਇਹ ਵਿਰੋਧੀਆਂ ਵੱਲੋਂ ਇਸ ਗੱਲ ਨੂੰ ਜਿਹੜਾ ਤੂਲ ਦਿੱਤਾ ਜਾ ਰਿਹਾ ਤੇ ਜਿਹੜੀ ਇਹ ਗੱਲ ਜਿਹੜੀ ਹੈ ਚੋਣ ਕਮਿਸ਼ਨ ਤੱਕ ਜਿਹੜੀ ਪਹੁੰਚ ਗਈ।
ਜੀ ਜੀ ਜੀ। ਤੇ ਪਰ ਉਹਨਾਂ ਵੱਲੋਂ ਇਹ ਵੀ ਗੱਲ ਆਖੀ ਗਈ ਹੈ ਵੀ ਮੈਂ ਹਰਮਿੰਦਰ ਸਿੰਘ ਜਿਹੜੇ ਗਿੱਲ ਨੇ ਸਾਬਕਾ ਵਿਧਾਇਕ, ਵੀ ਮੈਂ ਉਹਨਾਂ ਨੂੰ ਇਹ ਗੱਲ ਬੋਲੀ ਸੀ, ਚਲੋ ਬਾਕੀਆਂ ਨੂੰ ਉਹ ਠੇਸ ਨਹੀਂ ਪਹੁੰਚਾਉਣਾ ਚਾਹੁੰਦੇ ਸੀ। ਤਾਂ ਮੈਂ ਦਰਸ਼ਕਾਂ ਨੂੰ ਇੱਕ ਵਾਰ ਦੱਸ ਦਿੰਦਾ, ਉਹਨਾਂ ਨੇ ਤਰਖਾਣ ਭਾਈਚਾਰੇ ਤੇ ਸੁਨਿਆਰੇ ਭਾਈਚਾਰੇ ਨੇ ਜਿਹੜੇ ਉਹਨਾਂ ਦੇ ਬਾਬਤ ਇੱਕ ਜਿਹੜੀ ਸ਼ਬਦਾਵਲੀ ਆ ਉਹ ਵਰਤੀ ਹੈ, ਜਿਹਦੇ ਕਰਕੇ ਲੋਕਾਂ ਦੇ ਵਿੱਚ ਭਾਰੀ ਰੋਸ ਵੇਖਣ ਨੂੰ ਮਿਲ ਰਿਹਾ। ਤੇ ਉਹ ਕਹਿੰਦੇ ਵੀ ਮੈਂ ਉਹਨਾਂ ਲਈ ਬੋਲਿਆ ਸੀ, ਵੀ ਮੈਂ ਹੋਰ ਆਪਣੇ ਜਿਹੜੇ ਪੰਜਾਬ ਦੇ ਲੋਕ ਨੇ ਜਾਂ ਉਸ ਸਮਾਜ ਨਾਲ ਸੰਬੰਧਿਤ ਲੋਕ ਨੇ ਉਹਨਾਂ ਲਈ ਨਹੀਂ ਸੀ ਮੈਂ ਬੋਲਿਆ। ਕਿੰਨੇ ਕੁ ਜਾਇਜ਼ ਮੰਨ ਸਕਦੇ ਹਾਂ ਆਪਾਂ ਜੇ ਮੰਨ ਲਓ ਹਰਮਿੰਦਰ ਸਿੰਘ ਗਿੱਲ ਉਹਨਾਂ ਨੂੰ ਵੀ ਇਹ ਸ਼ਬਦ ਉਹਨਾਂ ਨੇ ਬੋਲੇ ਨੇ?
ਜੀ ਗੁੱਸਾ ਜਿਹੜੇ ਲੋਕਾਂ ਦੇ ਮਨ ਦੇ ਵਿੱਚ ਇਸੇ ਗੱਲ ਦਾ ਹੀ ਹੈ ਕਿ ਜਿਹੜਾ ਆਪਣਾ ਜੇ ਆਪਾਂ ਮੰਨ ਲਓ ਕੋਈ ਸਿਆਸਤਦਾਨ ਕੋਈ ਸਿਆਸਤ ਕਰਦਾ ਤੇ ਉਹਨਾਂ ਨੂੰ ਜਿਹੜੀ ਸਿਆਸਤ ਹੈ ਉਹ ਵੀ ਸਾਫ਼ ਸੁਥਰੀ ਜਿਹੜੀ ਕਰਨੀ ਚਾਹੀਦੀ ਹੈ। ਹਾਲਾਂਕਿ ਇੱਕ ਦੂਜੇ ਖਿਲਾਫ ਜਿਹੜੇ ਨਿੱਜੀ ਵਾਰ ਜਿਹੜੇ ਕਰਦੇ ਨੇ ਉਹਨਾਂ ਤੋਂ ਜਿਹੜਾ ਗੁਰੇਜ਼ ਕਰਨਾ ਚਾਹੀਦਾ, ਜਾਂ ਜੇ ਕਿਸੇ ਦੇ ਪਰਿਵਾਰ ਖਿਲਾਫ ਬੋਲਣਾ ਜਾਂ ਕਿਸੇ ਜਾਤੀ ਖਿਲਾਫ ਬੋਲਣਾ ਇਹ ਬਿਲਕੁਲ ਜਾਇਜ਼ ਨਹੀਂ। ਸੋ ਇਹਨਾਂ ਗੱਲਾਂ ਤੋਂ ਜਿਹੜਾ ਗੁਰੇਜ਼ ਜਿਹੜਾ ਉਹਨਾਂ ਨੂੰ ਕਰਨਾ ਚਾਹੀਦਾ, ਸਾਫ਼ ਸੁਥਰੀ ਜਿਹੜੀ ਰਾਜਨੀਤੀ ਇਹਨਾਂ ਨੂੰ ਕਰਨੀ ਚਾਹੀਦੀ ਆ, ਤਾਂ ਜੋ ਇਹ ਜਿਹੜੇ ਇਹ ਜਿਹੜੇ ਰਾਜਨੀਤਿਕ ਲੋਕ ਨੇ ਜਾਂ ਵੱਖ-ਵੱਖ ਧਾਰਮਿਕ ਜਥੇਬੰਦੀਆਂ ਲੋਕ ਲਾ ਲਓ, ਇਹ ਜਿਹੜੇ ਨੇ ਆਪਣੇ ਲਈ ਜਨਤਾ ਲਈ ਜਿਹੜੇ ਪ੍ਰੇਰਨਾ ਸਰੋਤ ਨੇ, ਜੇਕਰ ਇਹੀ ਜਿਹੜੇ ਗਲਤ ਸ਼ਬਦਾਵਲੀ ਇੱਕ ਦੂਜੇ ਤੇ ਗਲਤ ਟਿੱਪਣੀਆਂ ਕਰਨਗੇ ਤਾਂ ਆਮ ਜਨਤਾ ਦਾ ਕੀ ਹਾਲ ਹੋ ਜਾਵੇਗਾ।
ਜੀ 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 ਜੀ। ਤੇ ਸਾਬਕਾ ਵਿਧਾਇਕ ਨੇ ਜਿਹੜੇ ਹਰਮਿੰਦਰ ਸਿੰਘ ਗਿੱਲ, ਇਹ ਕਾਂਗਰਸ ਦੇ ਨਾਲ ਜੁੜੇ ਹੋਏ ਨੇ ਤੇ ਤਕਲੀਫ ਅਕਾਲੀ ਦਲ ਨੂੰ ਹੋਈ ਹੈ, ਕੰਪਲੇਂਟ ਅਕਾਲੀ ਦਲ ਨੇ ਦਿੱਤੀ ਹੈ। ਰਾਜਨੀਤੀ ਤਾਂ ਨਹੀਂ ਖੇਡੀ ਜਾ ਰਹੀ, ਉਹਦਾ ਬਦਲਾ ਤਾਂ ਨਹੀਂ ਲਿਆ ਜਾ ਰਿਹਾ ਜਿਵੇਂ ਪਹਿਲਾਂ ਸੁਖਬੀਰ ਸਿੰਘ ਬਾਦਲ ਉਹਨਾਂ ਨੇ ਇੱਕ ਬੱਚਾ ਗੋਦੀ 'ਚ ਚੱਕ ਕੇ ਟਰੈਕਟਰ ਤੇ ਆਪਣੀ ਪੰਜਾਬ ਬਚਾਓ ਯਾਤਰਾ ਦੌਰਾਨ ਮਾਈਕ ਫੜਾਤਾ ਸੀ, ਨਾਅਰੇ ਲਵਾਤੇ ਸੀ, ਉਸ ਤੋਂ ਬਾਅਦ ਫਿਰ ਹਰਪਾਲ ਸਿੰਘ ਚੀਮਾ ਹੋਣਾ ਵੱਲੋਂ ਕੰਪਲੇਂਟ ਦਿੱਤੀ ਗਈ ਚੋਣ ਕਮਿਸ਼ਨ ਨੂੰ, ਉਹਦਾ ਬਦਲਾ ਤਾਂ ਨਹੀਂ ਲਿਆ ਜਾ ਰਿਹਾ ਅਕਾਲੀ ਦਲ ਵੱਲੋਂ?
ਜੀ ਇਹ 'ਚ ਨਾ ਜੀ ਆਪਾਂ ਇਹ ਗੱਲ ਕਹਿ ਸਕਦੇ ਹਾਂ ਕਿ ਹੁਣ ਇਸ ਵੇਲੇ ਜਿਹੜੀ ਆ ਸਿਆਸਤ ਜਿਹੜੀ ਆ ਪੂਰੀ ਤਰ੍ਹਾਂ ਭਖ ਚੁੱਕੀ ਆ। ਲੋਕ ਸਭਾ ਚੋਣਾਂ ਜਿਹੜਾ ਉਹਨਾਂ ਉਹਨਾਂ ਨੂੰ ਲੈ ਕੇ ਜਿਹੜਾ ਵਾ ਸਿਆਸੀ ਪਾਰਟੀਆਂ ਜਿਹੜੀਆਂ ਨੇ ਆਪੋ ਆਪਣਾ ਜਿਹੜਾ ਵਾ ਉਹ ਜਿਹੜਾ ਸਿਆਸੀ ਲਾਹਾ ਲੈਣ ਦੇ ਲਈ ਜਿਹੜਾ ਉਹ ਜਿਹੜੀਆਂ ਨੇ ਹਰ ਵੇਲੇ ਜਿਹੜੀਆਂ ਮੌਕਾ ਜਿਹੜੀਆਂ ਦੇਖਦੀਆਂ ਰਹਿੰਦੀਆਂ ਨੇ।
ਜੀ
ਸੋ ਆਪਾਂ ਕਹਿ ਸਕਦੇ ਹਾਂ ਕਿ ਕੋਈ ਵੀ ਸਿਆਸੀ ਪਾਰਟੀ ਆ ਜਿਹੜੀ ਆਪਣਾ ਮੌਕਾ ਜਿਹੜਾ ਖੁੰਝਣਾ ਨਹੀਂ ਦੇ ਰਹੀ। ਇਸ ਕਰਕੇ ਜਿਹੜਾ ਵਾ ਹੁਣ ਜਿਸ ਤਰੀਕੇ ਨਾਲ ਉਹਨਾਂ ਲਾਲਜੀਤ ਭੁੱਲਰ ਵੱਲੋਂ ਜਿਹੜਾ Harminder Singh ਜਿਹੜੇ ਸਾਬਕਾ ਵਿਧਾਇਕ ਨੇ ਉਹਨਾਂ ਖਿਲਾਫ ਜਿਹੜੀ ਟਿੱਪਣੀ ਕੀਤੀ ਗਈ ਆ ਤੇ ਐਕਸ਼ਨ ਜਿਹੜਾ ਵਾ ਸ਼੍ਰੋਮਣੀ ਅਕਾਲੀ ਦਲ ਵੱਲੋਂ ਲਿਆ ਗਿਆ।
ਜੀ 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 ਸੋ ਇਹ ਕਿਤੇ ਨਾ ਕਿਤੇ ਕਹਿ ਲਓ ਵੀ ਸਿਆਸੀ ਜਿਹੜਾ ਇੱਕ ਬਦਲਾਖੋਰੀ ਹੈ ਜਾਂ ਕਹਿ ਲਓ ਵੀ ਇੱਕ ਲੋਕ ਸਭਾ ਚੋਣਾਂ ਨੂੰ ਲੈ ਕੇ ਮਤਲਬ ਕੋਈ ਵੀ ਮੁੱਦਾ ਜਿਹੜਾ ਉਹ ਖਿਲਾਫ ਇੱਕ ਦੂਜੇ ਤੇ ਛੱਡਣਾ ਨਹੀਂ ਹੈਗਾ।
ਨਹੀਂ ਜੀ, ਬਿਲਕੁਲ ਨਹੀਂ, ਬਿਲਕੁਲ ਜਦੋਂ ਸਿਆਸੀ ਲੋਕਾਂ ਨੂੰ ਮੌਕਾ ਮਿਲਦਾ ਤਾਂ ਉਹ ਬਿਲਕੁਲ ਨਹੀਂ ਛੱਡਦੇ। ਉਹ ਜਦੋਂ ਮੌਕਾ ਮਿਲਦਾ ਤਾਂ ਉਹ ਆਪਣਾ ਮੌਕੇ ਦਾ ਜਿਹੜਾ ਪੂਰਾ ਦਾ ਪੂਰੇ ਦਾ ਪੂਰਾ ਜਿਹੜਾ ਫਾਇਦਾ ਉਠਾਉਂਦੇ।
ਜੀ। ਬਹੁਤ ਬਹੁਤ ਧੰਨਵਾਦ ਮਾਨ ਸਿੰਘ ਜੀ।
ਓਕੇ।
ਸੋ ਦਰਸ਼ਕਾਂ ਨੂੰ ਫਿਰ ਦੱਸ ਦਿੰਦੇ ਆ ਵੀ ਲਾਲਜੀਤ ਭੁੱਲਰ ਹੋਣਾ ਵੱਲੋਂ ਜਿਹੜੀ ਇੱਕ ਟਿੱਪਣੀ ਕੀਤੀ ਗਈ ਉਹ ਸੋਸ਼ਲ ਮੀਡੀਆ ਤੇ ਖੂਬ ਵਾਇਰਲ ਹੋ ਰਹੀ ਹੈ। ਮਿਸਤਰੀ ਭਾਈਚਾਰਾ, ਤਰਖਾਣ ਭਾਈਚਾਰਾ ਤੇ ਸੁਨਿਆਰਾ ਭਾਈਚਾਰੇ ਨੂੰ ਜਿਹੜੇ ਕੁਝ ਕਹਿ ਲਓ ਵੀ ਜਾਤੀ ਸੂਚਕ ਸ਼ਬਦ ਨੇ ਆਪਣੀ ਉਸ ਰੈਲੀ ਦੇ ਵਿੱਚ ਇਹਨਾਂ ਵੱਲੋਂ ਬੋਲੇ ਗਏ ਤੇ Harminder Singh ਗਿੱਲ ਸਾਬਕਾ ਵਿਧਾਇਕ ਉਹਨਾਂ ਦਾ ਨਾਮ ਲਿਆ ਗਿਆ। ਉਹਨਾਂ ਵੱਲੋਂ ਇਹ ਵੀ ਸਪਸ਼ਟੀਕਰਨ ਦਿੱਤਾ ਗਿਆ ਵੀ ਮੈਂ ਹੱਥ ਬੰਨ੍ਹ ਕੇ ਮਾਫੀ ਮੰਗਦਾ ਮੰਗਦਾ ਕਿਉਂਕਿ ਮੈਂ ਬਾਕੀਆਂ ਨੂੰ ਨਹੀਂ ਬੋਲਿਆ, ਮੈਂ Harminder Singh ਗਿੱਲ ਉਹਨਾਂ ਨੂੰ ਇਹ ਗੱਲ ਆਖੀ ਸੀ। ਸੋ ਮੈਂ ਦਰਸ਼ਕਾਂ ਦੀ ਰਾਏ ਜ਼ਰੂਰ ਲੈਣੀ ਚਾਹੂੰਗਾ ਵੀ ਇਹੋ ਜਿਹੇ ਸ਼ਬਦ ਰੈਲੀਆਂ ਦੇ ਵਿੱਚ ਜਾ ਕੇ ਬੋਲਣਾ ਜਾਂ ਜਾਤੀ ਸੂਚਕ ਸ਼ਬਦ ਬੋਲਣੇ ਤੇ ਫਿਰ ਇਹ ਗੱਲ ਕਹਿ ਦੇਣੀ ਵੀ ਨਹੀਂ ਅਸੀਂ ਮੈਂ ਜਿਹੜੇ ਸ਼ਬਦ ਬੋਲੇ ਨੇ ਇਹ ਪੰਜਾਬ ਦੀ ਆਵਾਮ ਜਾਂ ਪਾਰਟਿਕੂਲਰ ਉਸ ਸਮਾਜ ਲਈ ਨਹੀਂ ਬੋਲੇ, ਮੈਂ ਕਿਸੇ ਖਾਸ ਬੰਦੇ ਲਈ ਬੋਲੇ ਨੇ। ਸੋ ਆਪਣੀ ਰਾਏ ਆ ਜਿਹੜੀ ਉਹ ਕਮੈਂਟਾਂ ਦੇ ਵਿੱਚ ਜ਼ਰੂਰ ਦਿਓ ਕਿਉਂਕਿ ਪੰਜਾਬ ਦੇ ਵਿੱਚ ਜਿਹੜਾ ਹੁਣ ਮਾਹੌਲ ਬਣਿਆ ਹੋਇਆ ਇੱਕ ਦੂਜੇ ਤੇ ਵਾਰ ਕੀਤੇ ਜਾ ਰਹੇ ਨੇ ਕਿਉਂਕਿ ਲੋਕ ਸਭਾ ਚੋਣਾਂ ਬਹੁਤ ਨਜ਼ਦੀਕ ਨੇ, ਵੱਖ-ਵੱਖ ਪਾਰਟੀਆਂ ਵੱਲੋਂ ਰੈਲੀਆਂ ਕੀਤੀਆਂ ਜਾ ਰਹੀਆਂ ਨੇ, ਲੋਕਾਂ ਨੂੰ ਸੰਬੋਧਨ ਕੀਤਾ ਜਾ ਰਿਹਾ। ਸੋ ਇਹੋ ਜਿਹੇ ਸ਼ਬਦੀ ਵਾਰ ਕਰਨਾ ਕਿਤੇ ਨਾ ਕਿਤੇ ਬੰਦੇ ਦੀ ਮਾਨਸਿਕਤਾ ਜਾਂ ਇਹ ਇੱਕ ਸਮਾਜ ਨੂੰ ਠੇਸ ਪਹੁੰਚਾਉਣ ਵਾਲੀ ਗੱਲ ਹੁੰਦੀ ਹੈ। ਸੋ ਉਹਨਾਂ ਵੱਲੋਂ ਮਾਫੀ ਵੀ ਮੰਗੀ ਗਈ ਹੈ, ਪਰ ਦਰਸ਼ਕ ਆਪਣੀ ਰਾਏ ਆ ਜਿਹੜੀ ਉਹ ਜ਼ਰੂਰ ਕਮੈਂਟਾਂ ਦੇ ਵਿੱਚ ਦੇਣ ਤੇ ਹੋਰ ਤਾਜ਼ਾ ਖਬਰਾਂ ਤੇ ਹੋਰ ਜਾਣਕਾਰੀਆਂ ਲਈ ਦੇਖਦੇ ਰਹੋ ਹਮਦਰਦ ਟੀਵੀ।